ਮਾਰੀ ਜਾ।
ਹਾਂ ਬਈ।
ਸਹੀ ਵੱਜ ਗਈ।
ਬਾਅਦ 200 ਤਾਂ।
ਬੋਲ ਬਈ ਬੱਕਰਾ।
ਮੈਂ ਤੇ ਯਾਰ ਐਵੇਂ 10 ਨਹੀਂ ਮੰਗਿਆ, 12, ਮੈਂ 7500 ਦਾ ਲੈ ਜਾਓ।
5000 ਦਾ ਦੇ ਯਾਰ, ਕੱਚੀ ਤੇ ਨਹੀਂ ਨਹੀਂ ਭਾਵੇਂ।
ਨਹੀਂ ਹੁੰਦਾ। ਉਹ ਨਹੀਂ, ਮੈਂ ਪਾਣੀ ਡਾਂਗਾ ਮਾਰਦੇ ਆ ਬਈ, ਆਪਾਂ ਵੀ ਰੁਪਈਏ ਪੂਰੇ ਕਰਨੇ ਆ।
ਜਾ ਹੋ ਗਿਆ। ਕਿੰਨੇ ਦਾ ਕਹਿੰਦਾ? ਹਾਂ ਨਾ ਕਹਿ।
ਹੈ, ਉਹ 200 ਘੱਟ ਦੇ ਦੇ ਯਾਰ।
ਹਾਂ ਨਾ। ਕਿੰਨੇ ਦਾ?
7500 ਰੁਪਈਏ ਦੇ ਦੇ।
200 ਜਾਇਜ਼ ਕਹ, ਹਾਂ ਨਾ।
7500, ਉਹ ਡੋਡੀ ਡਿੱਗ ਪਈ ਓਏ।
ਹਾਂ, ਜਾਇਜ਼ ਦੱਸ, ਹਾਂ ਨਾ।
ਡੋਡੀ ਹੈ ਜੈ ਜੀ ਕੇ ਕਾਲਾ ਬੱਕਰਾ ਬਈ ਯਾਰ।
ਆ ਬੱਕਰਾ ਵੇ ਕਾਲਾ।
ਇੰਨੇ ਰੁਪਈਏ ਕੱਢਣੇ ਆ।
ਲੈ ਬਾਈ, ਕਰ ਦਿਆਂ ਭੋਮਿਆ।
ਕਰ ਕਰ ਕਰ, ਤੈਨੂੰ ਕਾਹਦੇ ਤੇ ਸੱਦਿਆ?
ਨਹੀਂ ਹੁੰਦਾ, ਜੇ ਲੈ ਕੇ ਜਾਣਾ 7000 ਦਾ ਦਿਆਂਗੇ।
5500 ਦਾ ਹੋ ਗਿਆ ਫੜ। ਨਹੀਂ ਯਾਰ, ਪਾਲਾ ਪਾਲਾ
7000 ਦਾ।
ਉਹਨੇ ਦਾ ਹੋਊਗਾ ਜਿੰਨੇ ਦਾ ਮੈਂ ਤੱਕ ਕੇ ਤੈਨੂੰ ਮੈਂ ਦੱਸਦਾ ਸੀ।
ਰਿਕੀ ਦਾ ਹੋ ਗਿਆ ਫੜ।
ਕਿੰਨੇ ਦਾ? ਰਿਕੀ ਰੁਕੀ ਨੀ ਸਾਨੂੰ ਆਉਂਦੀ।
ਜਾ ਹੋ ਗਿਆ 6 ਦਾ ਹੋ ਗਿਆ ਫੜ।
ਨਹੀਂ ਦਿੰਦੇ 6 ਦਾ।
ਦੇ ਯਾਰ।
ਉਹ ਨਹੀਂ ਯਾਰ, ਉਹ ਨਹੀਂ ਬੋਲਦਾ ਮੈਂ ਉਹਦੇ ਬੋਲਦਾ ਨਹੀਂ ਹੁੰਦਾ।
ਓਏ ਢੇਰੀ ਦੀ ਬੋਣੀ ਹੋਣ ਦੇ ਵੀਰੇ।
ਉਹ ਨਹੀਂ ਬਈ ਯਾਰ, ਉਹ ਮੰਨ ਜਾ ਯਾਰ।
ਉਹ ਚੱਲ ਲਿਖਾਈ ਕਰਾ ਦੇਣਗੇ ਯਾਰ।
ਉਹ ਨਹੀਂ ਯਾਰ, ਉਹ ਲੈ ਕੇ ਜਾਣਾ ਲੈ ਕੇ ਦੋ, ਉਹ ਗੱਲ ਤਾਂ ਸੁਣ ਲੈ ਯਾਰ।
ਨਹੀਂ ਹੁੰਦਾ, ਨਹੀਂ ਹੁੰਦਾ। ਓ ਯਾਰ ਬੱਕਰਾ ਛੱਡ।
ਹਾਂ ਬਈ, ਖੁਸ਼ ਹੋ ਕੇ ਦਿੰਦਾ ਯਾਰ। ਬੋਲਦਾ ਹਾਂ ਮੈਂ ਬਾਹਰ ਬਾਹਰ ਨਹੀਂ ਯਾਰ।
1200 ਦਾ ਹੋ ਗਿਆ। ਜਾ
ਨਹੀਂ, ਲਿਖਾਈ ਕੀਤੀ ਆ ਬਈ ਕੱਲੀ।
ਉਹ ਲਿਖਾਈ ਤਾਂ ਕੀਤੀ ਆ ਬਈ।
ਚੱਲ ਲਿਖਾਈ ਬਾਈ
ਰੱਖ ਲਾ ਯਾਰ ਸੱਤ ਬਾਲ,
ਕਿੰਨੇ ਦਾ?
6000 ਖਰਾ ਪਰਾ ਲੈ ਲਈ ਮੇਰੇ।
ਰੱਖ ਲਾ।
ਚੱਲ ਦੇ ਵਾਧਾ ਕਰੀ।
ਮੈਂ ਅੱਗੇ ਧੱਕਾ ਕਰਦੇ ਯਾਰ।
ਉਹ ਚੱਲ ਓਏ, ਧੱਕਾ ਕਰਦੇ ਆ।
ਲਓ ਵੀ ਆ ਢੇਰੀ ਦੇ ਵਿੱਚੋਂ ਬੱਕਰਾ ਪਹਿਲਾ ਵਿਕ ਚੁੱਕਿਆ।
ਬਾਈ ਪਾਲਟੀ ਸੱਤ ਪਾ ਦੇ ਸਿਰ ਹੋ ਗਈ ਆ।
ਓਏ ਉਦਾਂ ਦਾ ਉਹਦਾ ਮੁਰਗਾ ਬਚਾ ਲੈ।
ਨਾ ਖੜ ਜੋ।
ਤੂੰ ਨਾ ਅਟੈਕ ਕਰਾ ਲਈ ਮੁਰਗੇ ਖਾ ਖਾ ਕੇ।
ਹਾਂ,
ਆ ਇਹਨੂੰ ਆ, ਉਹਦਾ ਬਚਾ ਲੈ।
ਦਿਓ ਪੈਸੇ।
ਤੁਸੀਂ
ਪਿੱਛੇ ਨੂੰ ਮਾੜਾ।
ਲੱਖ ਰੜ ਘਰ ਲਿਆ ਜੀ।
ਅੱਜ ਮੰਡੀ ਥੋੜਾ ਜਿਹਾ ਰੰਗ ਚੇਂਜ, ਮੈਂ ਤਾਂ ਕਹਿਣਾ ਲੱਗ ਗਈ, ਲਾਈ ਹੀ ਇੱਧਰ ਕਰ ਗਈ ਯਾਰ, ਥਾਂ ਹੀ ਬੜਾ ਲੱਕੀ ਆ।
ਹਾਂ, ਸਹੀ ਆ, ਸਹੀ ਆ।
ਠੀਕ ਆ ਬਾਈ ਭੋਮਿਆ। ਹੋਰ ਕੀ ਆ। ਇੱਕ, ਦੋ, ਤਿੰਨ, ਚਾਰ, ਪੰਜ।
ਗਿਣ ਗੱਤੇ।
ਆ ਬੰਦ ਪਾਓ।
ਚਲੋ ਬਈ ਲਿਖਾਈ ਕਰਾ ਲਓ। ਖੁਸ਼ ਆ?
ਠੀਕ ਆ ਬਾਈ,
ਕਰਵਾਉਣਾ ਠੀਕ।
ਠੀਕ ਆ ਬਈ।
ਠੀਕ ਆ ਜੀ।
ਕਿੰਨੇ ਦਾ ਕਰਤਾ ਬਈ?
ਹਾਂ।
ਲਓ ਬਈ ਆ ਵਿਖਾਈ ਬਾਈ ਬੱਕਰਾ ਯਾਰ। ਆ ਬੱਕਰਾ ਬਾਈ 9000 ਦਾ ਲੈਤਾ ਬਾਈਆਂ ਨੇ।
ਸਾਰਾ ਕੁਛ ਇਹਨਾਂ ਦਾ ਹੀ ਕਰ ਲਈ, ਦਲਾਲੀ ਸ਼ਲਾਲੀ ਲਿਖਾਈ ਵਿੱਚ।
ਨਹੀਂ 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 ਨਹੀਂ, ਨਾ ਨਾ ਨਾ, ਇਹ ਕੰਮ ਗਲਤ ਆ ਤੇਰਾ, ਹੁਣ ਮੁੱਕਰਨਾ ਜ਼ਬਾਨ ਹਾਂ, ਗੱਲ ਨਾ ਕਢਾ।
ਹਾਂ, ਗਾਲ ਨਾ ਕਢਾ ਹੁਣ, ਮੁੱਠੀ ਪਵਾਈ ਆ ਤਾਂ।
ਘੜੀ ਵਿੱਚ ਛੱਡਦਾ ਘੁੱਟਦਾ।
ਕਿਆ ਬਈ
ਇਹਦਾ ਵੀ ਕੱਢ ਦਾਂਗੇ।
ਅੱਜ ਚੱਕੋ ਕਾਕੀ ਦਾ ਮੋਬਾਈਲ ਆ ਯਾਰ।
ਹਾਂ ਨਾ ਛੱਡਤਾ ਤੈਨੂੰ ਛੋਟ ਨਹੀਂ।
ਨਹੀਂ ਯਾਰ, ਉਹ ਦਲਾਲੀ ਤਾਂ ਮੈਨੂੰ ਦੇਣੀ ਹੈ ਯਾਰ, ਉਹਨੇ ਤਾਂ ਉਹਨੂੰ ਤਾਂ ਕਰ ਛੋਟ।
ਛੋਟ ਤੈਨੂੰ ਦਿੰਨਾ ਮੈਂ, ਖੁੱਲੇ ਦਿੰਨਾ।
ਲਓ ਬਈ ਮੁੱਠੀ ਪਈ ਆ।
ਆ ਛੋਟ
ਦੇ ਦਿੰਨਾ ਮੈਂ ਤੈਨੂੰ ਛੋਟ।
200 ਲਿਆ ਮੇਰੇ, ਮੇਰਾ 200।
ਉਹ 100 ਤੈਨੂੰ ਦੇਤਾ।
ਓਏ ਮੈਨੂੰ ਨਾ ਦਿੱਤਾ ਯਾਰ, ਲਓ ਕਮਾਲ ਕਰਦਾ ਯਾਰ, ਤੂੰ ਮੇਰੇ ਨਾਲ ਜ਼ਬਾਨ ਕਰਕੇ 200 ਰੁਪਏ ਦੇ ਜ਼ਬਾਨ ਨਾ ਇਹ ਉਹੀ ਕੰਮ।
ਓ ਯਾਰ ਤੂੰ ਮੁੱਠੀ ਦੇਖੀ 10,000 ਦਾ ਬੱਚਾ ਬਰੀਡ ਠੀਕ ਹੈ ਯਾਰ। ਮੇਰੇ ਕਿੱਥੇ ਯਾਰ ਐ ਤਾਂ ਮੈਂ ਬਣਾਈ ਮੈਂ ਤਾਂ ਤੈਨੂੰ ਦੇਤਾ ਦਿੱਤਾ ਹੁਣ ਉਹ ਦਲਾਲੀ ਤੂੰ ਕਰਾ
ਲਓ ਬਈ ਬਾਈ ਦਾ ਬਰੀਡ ਤੇ ਕੰਮ ਆ ਐਮਪੀ ਦਾ। ਜੱਗੀ ਕਾਹਦਾ ਸੌਦਾ ਚੱਲੀ ਜਾਂਦਾ ਬਾਈ?
ਬੱਕਰੇ ਦਾ ਕਰਤਾ ਬਾਈ 12,000 ਦਾ ਬਾਈ।
ਕਿੰਨੇ ਦਾ ਕਰਤਾ? ਓ ਬੱਲੇ, ਵਾਹ ਬਾਈ ਵਾਹ।
ਓ ਯਾਰ ਚੱਲ ਪਰੇ, ਮਾਰੀ ਜਾਂਦਾ ਅੱਗੇ ਕਰ ਬਰੀਡ ਤੇ ਕੰਮ ਆ ਤੇਰਾ।
ਉਹ ਦੇ ਬਾਈ ਦੇ। ਨਹੀਂ ਜਾਇਜ਼ ਆ।
ਆ ਗਿਆ ਵੱਡਾ।
2
ਹੋ ਗਿਆ ਸੌਦਾ ਬਾਈ।
3 4 5।
ਨਹੀਂ ਹੋਇਆ। 6, 8, 9, 10, 11।
ਲੈ ਬਾਈ ਆ ਜਾ।
ਨਹੀਂ ਮੈਨੇ ਤਾਂ
ਦੇ ਬਾਈ ਯਾਰ,
ਬਾਈ ਗਲਤ ਮਗਾ ਪੋ, ਮੈਂ ਰੱਬ ਨੂੰ ਜਾਣਦਾ ਨਹੀਂ, ਜਾਇਜ਼ ਕਰ ਦੇ।
ਉਹ ਵੇਖ ਲਾ ਮੈਂ ਆਪ ਹੀ ਵੇਖ ਲਾ। ਮੈਂ ਤਾਂ ਸਾਂ ਦੀ ਮੈਂ ਤਾਂ 11 ਦੇ ਇਹਨੂੰ ਧੱਕਿਆ ਸੀ, ਮੈਂ 11 ਦਾ ਨਹੀਂ ਲੈਣਾ।
ਸਹੀ ਹੈ ਯਾਰ।
ਇਹ ਤਾਂ ਹੁਣ ਧੱਕੇ ਨਾਲ ਇਹਨੇ ਪਾ ਲਿਆ। ਚੱਲ
ਨਹੀਂ ਯਾਰ,
ਉਹ ਚੌਧਰੀ ਦੇ ਯਾਰ।
ਔਰ ਇੱਕ ਮਿੰਟ ਬਾਈ, ਤੁਸੀਂ ਪੱਤਰਕਾਰ ਕਹਿ ਦੇਵੇ, ਪੈਸੇ ਦਾ ਨਹੀਂ ਉਹਦਾ ਮਤਲਬ,
ਉਹ ਨਹੀਂ ਯਾਰ, ਫਰਕ ਪਾ ਲਾ ਯਾਰ, ਫਰਕ
ਇਹ ਮੇਰੀ ਗੱਲ ਸੁਣ,
ਜੇ ਤੁਸੀਂ ਕਹਿ ਦੇ ਜੋ
ਪਾ ਲਾ। 5-700 ਤੈਨੂੰ ਪਤਾ ਆਪਾਂ ਤਾਂ ਰੱਸੇ ਛੱਟਣ ਨਾਲ ਮਿੰਟ ਲਾਉਂਦੇ ਆ।
ਰੱਸਾ ਦਾ ਸਿੱਟਣ ਵਾਲਿਆ, ਪਰ ਇਹ ਵੀ
ਨਾ ਨਹੀਂ
ਨਹੀਂ ਨਹੀਂ, ਨਾ ਨਾ, ਨਹੀਂ
ਖਾਲਸਾ ਬੰਦਾ ਯਾਰ, ਜਾਇਜ਼ ਰੁਪਈਏ ਲਾਏ ਆ,
ਲੈ ਫੜ ਯਾਰ।
ਜਾਇਜ਼ ਨਹੀਂ ਲਾਏ, ਜਾਇਜ਼ ਹੁੰਦੇ ਆਪਾਂ ਬੋਲਦੇ ਨਹੀਂ ਯਾਰ।
ਦੇ ਯਾਰ ਵਿਚਾਰੇ ਨੂੰ, ਗਰੀਬ
ਉਹਨੇ ਮਾਲ ਚ ਰੱਖਣਾ,
ਚੱਲ ਗਿਣ ਤੇ ਸੀ ਗਿਣੀ,
ਬੰਦਾ ਕੋਈ ਬਾਲਾ।
ਵਪਾਰੀ ਹੁੰਦਾ ਤਾਂ ਪਾੜ ਜਾਂਦੇ, ਉਹਨੇ ਮਾਲ ਚ ਰੱਖਣਾ।
ਗਿਣ ਸੀ ਆ ਕਿੰਨੇ ਹੋ ਗਏ? ਉਹ ਸਿੱਧਾ ਹੱਥ ਕਰ ਲੈ ਯਾਰ, ਗਿਣ ਲਾ।
ਨਹੀਂ ਨਹੀਂ ਨਹੀਂ, ਉਹ ਪੈਸਾ ਗਿਣ ਲਾ, ਗਿਣੇ ਪੈਸੇ ਤੇ ਗਿਣਨਾ ਪੈਸੇ ਤੇਰੇ ਤੇ ਬੇਇਤਬਾਰੀ ਯਾਰ।
ਕੀ ਗਿਣਿਆ ਭਾਵੇਂ ਦੱਸ
12,000 ਕਹਿੰਦਾ, 12 ਨਹੀਂ
ਲੈ
ਇਹਨੇ ਤਾਂ ਮੈਥੋਂ ਸਾਂ ਦੇ 1000 ਰੁਪਇਆ ਵੱਧ ਹੀ ਲਾਦਾ ਧੱਕੇ ਨਾਲ ਹੀ। ਮੈਂ ਤਾਂ
ਯਾਰ, ਭਲਾ ਮਾਨਸ
ਚੱਲ ਗਿਣੀ ਫਿਰ
11 ਦੇ ਧੱਕਿਆ ਸੀਗਾ।
ਬੰਦਾ ਯਾਰ।
ਗਿਣੀ, ਜੇ ਚੰਗਾ ਲੱਗਾ ਰੱਖ, ਗਿਣ ਤੇ ਸੀ ਇੱਕ ਵਾਰੀ।
ਹੋਰ ਯਾਰ ਪੈਸੇ ਵੱਟੀ ਦੇ ਅੱਜੇ, ਹੁਣ ਤੈਨੂੰ ਲੱਗੇ ਲਗਾਇਆਂ ਦਾ ਵੀ ਪਤਾ ਹੀ ਹੈ ਬਾਈ ਯਾਰ।
2 3 4 5 6 7 9
ਫਾਜ਼ਿਲਕਾ ਜ਼ਿਲ੍ਹੇ ਦਾ ਬਾਈ ਇਹ। ਆਪਣਾ ਕਿਹੜਾ ਪਿੰਡ ਆ ਖਾਲਸਾ ਜੀ?
ਬਰਗਾੜੀ ਆ ਜੀ।
ਬਰਗਾੜੀ।
11 12। ਬੱਕਰਾ ਰੱਖ ਲਾ, ਆਪਾਂ ਲੈ ਕੇ ਜਾਂਦੇ ਬਾਬਾ, ਚੱਲ
ਚੱਲ ਠੀਕ ਆ।
ਨਹੀਂ, ਉਹ ਨਹੀਂ, ਨਾ ਨਾ,
ਆ ਗਿਆ ਵੱਡਾ ਪਕਾਉਣ ਵਾਲਾ। ਚੱਲ ਪਰੇ,
ਆ
ਦੇ ਦੇ ਬਾਈ ਯਾਰ,
ਹੋਰ ਕੀ ਆ ਬਾਈ।
ਆ ਲਾ
ਅਸੀਂ ਬੱਕਰਾ ਵੀ ਛੱਡ, ਮੈਂ ਵੀਡੀਓ ਹੀ ਕਹਿੰਦਾ, ਅਸੀਂ ਪੈਸੇ ਵੀ ਛੱਡੀ ਜਾਂਦੇ ਆ, ਬੱਕਰਾ ਵੀ ਛੱਡੀ
ਚੱਲ ਲਿਖਾਈ ਕਰਾ ਦੇਣਗੇ ਯਾਰ ਆਪ ਹੀ, ਉਹ ਲਿਖਾਈ ਕਰਾ ਦੇਣਗੇ ਆਪੇ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ,
ਜਾਂਦੇ ਆ।
ਹੋਰ ਕੀ ਆ, ਹੋਰ
ਹੋਰ ਕੀ ਆ ਨਾ, ਹੋਰ ਕੀ ਆ।
ਦੇ ਦੇ ਯਾਰ ਬਾਈ।
ਉਹਦੇ ਕਿਹੜਾ ਹੱਟ ਚੱਲਦੇ ਯਾਰ ਇੱਥੇ, ਉਹ ਮਜ਼ਦੂਰ ਬੰਦਾ, ਕੋਈ ਗੱਲ ਨਹੀਂ।
ਨਹੀਂ ਬਾਈ ਗੱਲ ਸੁਣ, ਅਸੀਂ ਬੱਕਰਾ ਨਹੀਂ ਲੈ ਕੇ ਜਾਂਦੇ, ਪੈਸੇ ਰੱਖ ਤੂੰ, ਰੱਖ ਆਪਦੇ, ਜਾਈ ਜਾਂਦੇ ਆ।
ਨਹੀਂ ਐਵੇਂ ਕਿਉਂ ਮੇਰੇ ਇੰਨੇ ਤੋਂ ਉਹਦੇ
ਹੋਰ ਕੀ ਆ ਯਾਰ, ਜਦੋਂ ਮੰਨਦਾ ਨਹੀਂ ਕਿਸੇ ਦੀ।
ਉਹ ਨਹੀਂ ਨਹੀਂ ਨਹੀਂ
ਠੀਕ ਆ ਫਿਰ ਹੁਣ।
ਜਾਂ ਪਾਲਾ ਖੁਸ਼ ਹੋ ਗਿਆ, ਪਾਲਾ ਪਾਲਾ
ਵੀਰੇ, ਫਰਕ ਬਹੁਤ ਆ, ਫਰਕ
ਕਿੰਨਾ ਕੁ ਫਰਕ ਆ ਯਾਰ?
ਖੁਸ਼ ਹੋ ਗਿਆ।
1500 ਰੁਪਏ ਦਾ ਫਰਕ ਆ ਸਿੱਧਾ ਹੀ।
ਉਹ ਨਹੀਂ ਯਾਰ, ਹੋਰ ਕੀ ਆ ਵੀ ਚੱਲ
ਉਹ ਗਰੀਬ ਬੰਦੇ ਨਹੀਂ ਮੈਂ ਵੇਖਦਾ, ਮੈਂ ਨਹੀਂ ਕਿਸੇ ਨੂੰ
ਉਹ ਮੇਰੇ ਹੱਥ ਚੱਲਦੇ ਆ ਯਾਰ।
ਇਹਦਾ ਇਹਨੇ ਧੱਕੇ ਨਾਲ ਠੀਕ ਆ ਕਿ ਨਹੀਂ?
ਭਰਾਵਾ, ਮੈਂ ਨਹੀਂ ਕਿਸੇ ਨੂੰ ਮਾਰਦਾ, ਨਾ ਮੈਨੂੰ ਲੋੜ ਆ।
ਹਾਂ ਹਾਂ।
ਮੈਂ ਆਪਦੀ ਦਲਾਲੀ ਵੀ ਅਗਲੇ ਰੰਗ ਨੁਕਸਾਨ ਕਰਾਂ, ਮੈਨੂੰ ਕੀ ਲੋੜ ਆ ਯਾਰ, ਕੋਈ ਲੋੜ ਨਹੀਂ
ਨਹੀਂ
ਸਹੀ ਗੱਲ ਆ।
ਇਸ ਚੀਜ਼ ਬਾਰੇ। ਮੈਂ ਆਪਾਂ ਹੱਕ ਹੀ ਖਾਣਾ ਤੇ ਹੱਕ ਤੇ ਰਹਿਣਾ ਹੈਗਾ।
ਨਹੀਂ ਨਹੀਂ, ਕੋਈ ਚਲੋ ਆਪਾਂ ਨੂੰ ਕੋਈ ਨਾਰਾਜ਼ਗੀ
ਪਾਲਾ ਕੁਛ ਪਾਲਾ,
ਓਏ ਉਹ 11 ਨਹੀਂ ਮੰਗਦਾ, 12 ਦਾ ਕਰਦਾ।
ਨਹੀਂ। ਨਹੀਂ
ਮੈਂ 1000 ਰੁਪਇਆ ਪਾਦਾ, ਉਹ ਕਹਿੰਦਾ ਯਾਰ ਕਹਿਣਾ ਗਰੀਬ ਬੰਦਾ 12
ਹੋਰ ਇਹਨੇ 12 ਦਾ, ਮੈਂ ਤਾਂ 11 ਦਾ ਮੰਗਦਾ ਸੀਗਾ, ਮੈਂ ਇਹਨੂੰ ਕਿਹਾ ਸੀ, ਇਹਨੇ 12 ਦਾ ਕਰਤਾ ਇਹਨੂੰ।
ਨਹੀਂ ਨਹੀਂ,
ਯਾਰ ਇੰਨੀ ਆ ਵੀਡੀਓ ਵਾਲੇ ਕਹਿ ਦੇਣ ਜਾ ਮੈਂ ਬੈਠਾ ਹਾਂ।
ਮੈਂ ਚੱਲ ਆਪਾਂ ਇਹਦੇ ਨੂੰ ਪੁੱਛਿਆ, ਆਪਾਂ ਇਹਨੂੰ ਐਮ ਨਹੀਂ ਆਖਿਆ ਯਾਰ ਤੂੰ ਕਿਉਂ ਕਿਉਂ ਕੀਤਾ।
ਚੱਲ ਕੋਈ ਨਹੀਂ, ਆਪਾਂ ਨਹੀਂ ਖਾਈ ਨਾਲ ਕੀ
ਚੱਲ ਐਂ ਕਰ, ਲਿਖਾਈ ਕਰਾ ਲਾਂਗੇ। ਜਾ ਹੋ ਗਿਆ ਬਾਬਾ ਜੀ,
ਚੱਲ
ਹੁੰਦਾ ਹੈ?
ਜਾ ਹੋ ਗਿਆ ਯਾਰ, ਪਾਲਾ ਖੁਸ਼।
ਨਾ ਨਾ, ਉਹ ਨਹੀਂ ਨਹੀਂ, ਮੈਂ
ਤੇ ਫਿਰ 200 ਦਾ ਫੇਰ ਪੈਂਦਾ।
ਜਾ ਯਾਰ, ਇੰਨਾ ਧੱਕਾ ਹੁਣ
ਨਹੀਂ ਨਹੀਂ,
ਤੇ ਹੋਰ 200 ਫੇਰ ਪਾਈ ਜਾਂਦਾ ਯਾਰ, ਇੰਨਾ ਇੰਨਾ ਧੱਕਾ।
ਧੱਕੇ ਵਾਲੀ ਤਾਂ ਗੱਲ ਹੀ ਨਹੀਂ ਹੈ।
ਚੱਲ ਯਾਰ ਆ ਫੜ 12.5 ਲਿਖਾਈ ਤੂੰ ਕਰਾ ਦੀ, ਜਾ ਹੋ ਗਿਆ।
ਉਹ ਫਿਰ ਹੋ ਗਈ
ਉਹ ਚੱਲ ਪਰੇ, ਫੇਰ ਕੀ ਆ, ਫੇਰ ਲੈ ਜਾ ਬੋਗਾ ਸੜਿਆ ਪਰੇ।
ਉਹ ਚੱਲ ਆਪੋ ਆਪਣੀ ਲਿਖਾਈ ਯਾਰ, ਦੇ ਪਰੇ।
12.5 ਲਿਖਾਈ, ਲਿਖਾਈ
ਓਏ ਹੁਣ ਮੋੜੀ ਨਾ ਚੌਧਰੀ।
ਆ ਜਾ ਜਾ ਪਰੇ ਪਰੇ ਤੋਂ, ਪਰੇ ਤੋਂ ਜਾ ਮਨ, ਪਰੇ ਤੋਂ ਹੀ ਖੋਲ।
12.5 ਦੇ ਵਿੱਚ ਨਾ ਤੋਂ ਹੀ ਕਰਾਵੇਗਾ। ਨਹੀਂ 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 ਨਹੀਂ, ਲਿਖਾਈ
ਓ ਯਾਰ ਪਰੇ ਹੋ ਜਾ, ਪਰੇ ਹੋ ਜਾ।
ਲਿਖਾਈ ਬਾਬਾ ਹੀ ਕਰਾਵੇਗਾ, ਕੋਈ ਗੱਲ ਨਹੀਂ, ਆਪਾਂ ਨੂੰ ਪਤਾ ਭੱਜਣ ਦੇ।
ਆਪਣੇ ਤੋਂ ਮੈਂ ਤਿਆਰ ਹੋ ਜਾਏਗਾ ਤਾਂ 10 ਦਿਨ ਹੋ ਗਏ ਹੋਏ ਵਿਚਾਰੇ ਠੰਡੇ ਖੜੇ ਆ। ਲੈ ਮੈਂ ਖੋਲ ਦੂੰਗਾ ਇਹਨੂੰ।
ਖੋਲ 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 ਕੇ ਤੇ ਫੜਾ ਦਿਖਾਈ।
ਨਹੀਂ, ਇੰਨੇ ਦਾ ਨਹੀਂ ਹੁੰਦਾ, ਲਿਖਾਈ ਹੁੰਦੀ ਹੋਵੇਗੀ, ਕੋਈ ਕਰਾਵੇਗਾ ਲਿਖਾਈ।
ਖੋਲ ਖੋਲ, ਤੂੰ ਕਮੈਂਟ ਮਾਰ ਕਰਕੇ ਸੌਦਾ ਐ ਨਹੀਂ ਕਾਈ ਦਾ ਨਾ ਨਹੀਂ।
ਨਾ ਨਾ ਨਾ, ਮੈਂ ਦੇਣਾ ਹੀ ਨਹੀਂ, ਨਹੀਂ ਤਾਂ ਕੋਈ ਧੱਕਾ ਥੋੜਾ ਯਾਰ, 1000 ਰੁਪਏ ਹੱਸੇ ਤਾਂ।
ਯਾਰ ਚੌਧਰੀ ਹੁਣ ਸਿਰੇ ਤੇ ਆ ਕੇ ਐਂ ਕਰ ਯਾਰ, ਗਰੀਬ
ਉਹ ਨਹੀਂ ਯਾਰ, ਪਤਾ ਕੀ ਬਾਈ ਯਾਰ,
ਇੱਥੇ ਆ ਕੇ ਕੰਮ ਅੜ ਜਾਂਦੇ, ਪਤਾ ਨਹੀਂ ਕੀ ਚੱਕਰ ਹੁੰਦਾ ਯਾਰ,
ਬੰਦਾ ਉਹ ਉਹਨੇ
ਫਰਕ ਹੈਗਾ ਚੀਚੀ ਦਾ ਰੇਟ ਹੁੰਦਾ।
500 ਦੇ
ਹਾਂ ਜਾਂ ਲਿਖਾਈ ਤੇ
ਉਂਗਲਾਂ ਮਲਾਏਗਾ ਤੂੰ ਫਾੜ ਦਾ ਖੋਲ ਦਾ ਦਬਦਾ
ਖੜ ਜਾ।
ਕੀ ਆ 100 ਰੁਪਏ ਕਿੱਥੇ ਹੁਣ
ਉਹ ਚਾਕੂ ਦੇਵਾਂ, ਰੱਸਾ ਵੱਢਣਾ ਤਾਂ।
ਦੇ ਯਾਰ।
ਅੜ ਕੇ ਹੈ ਕਿ ਨਹੀਂ?
ਨਹੀਂ ਨਹੀਂ, ਹੈਗਾ ਚਾਕੂ ਵੀ ਹੈਗਾ ਸਾਡੇ ਕੋਲ, ਟੈਨਸ਼ਨ
ਹਾਂ ਹਾਂ ਹਾਂ।
ਕਿੰਨੇ ਚ ਕਰਤਾ ਜੱਗੀ?
ਲਿਖਾਈ ਲਿਖੂਈ 12.5, ਲਿਖਾਈ ਹੁੰਦੀ ਹੋਊਗੀ ਬਾਈ, ਮੈਂ ਨਹੀਂ ਕੁਝ ਵੀ ਕਰਾਉਣਾ।
12.5 ਦਾ ਹੀ।
ਜੀ ਕਰਦਾ ਲੈ ਜਾ, ਨਹੀਂ ਤੇ ਖੜਾ ਰਹਿਣ ਦੇ।
ਅਸੀਂ ਬੋਗ ਜਿਹਾ ਚਲਾ ਕੇ ਮਾਰੂ ਮਾਰੂ।
ਚੱਲ ਯਾਰ 100 ਰੁਪਿਆ ਛੋੜ ਕਰਦੀ ਬਾਬੇ ਨੂੰ, 100 ਰੁਪਿਆ ਛੋੜ ਕਰਦੀ।
ਕੁਛ ਨਹੀਂ ਕਰਨੀ ਛੋਟ ਛਾਟ, ਅੱਗੇ ਰੁਪਈਏ 2000 ਨੂੰ ਡਲੀ ਦੇਤੀ ਇਹਨੇ ਖੜੇ ਖੜੇ, ਛੋਟ ਨਾ ਕਰ।
ਉਹ ਲਿਆ ਯਾਰ, ਛੱਡ ਖੜਾ ਫਿਰ, ਰਹਿਣ ਦੇ, ਜਦੋਂ ਨਹੀਂ ਮੰਨਦਾ ਫਿਰ ਰਹਿਣ ਦੇ। ਫਿਰ ਤੂੰ ਤਾਂ ਮੈਨੂੰ ਹੁਣ
ਉਹ ਦੇ ਦੇ ਬਾਬਾ 100 ਕਿੱਥੇ।
ਉਹ ਨਹੀਂ 100 ਨਾ ਕੁਛ ਨਹੀਂ
ਜਮਾ ਯਾਰ ਮੰਨ। ਉਹ ਨਹੀਂ ਯਾਰ, ਇੰਨਾ ਥੋੜਾ ਵੀ ਫਿਰ ਮੈਂ ਤਾਂ ਇਹਦੇ ਬਗੈਰ ਪੁੱਛੇ ਦੇ ਮੈਂ
ਆ ਲੈ ਯਾਰ। ਓਏ ਭਾਈ ਮੇਰੀ ਇੱਧਰ ਧਿਆਨ ਧਰੀ।
ਆ, ਹੁਣ ਮੋੜੀ ਨਾ, ਫੜ ਲਾ ਪੈਸੇ ਗਾਹਕ।
ਓਏ ਮੈਂ ਖਾਜਾ ਦੀ ਇੱਜ਼ਤ ਕਰ ਫੜੀ, ਮੈਂ ਬੋਗ ਛੱਡ ਦੂੰਗਾ।
ਹੋਰ ਕੀ
ਲਿਖਾਈ ਆਪ ਦੋ ਆਪਦੀ ਬਾਬਾ ਫਾੜੀ।
ਤਾਂ ਪੂਰੇ ਤਾਂ ਕਰ, 12 ਹੀ ਆ।
ਨਹੀਂ ਪੂਰੇ ਆ, ਫੜ 500 ਦਿਨ ਦਿੰਨੇ ਆ 500 ਭਾਈ ਦੇ।
ਗੁਰੂ ਦੇ 500।
ਤੇਰਾ ਕੀ ਪਤਾ ਲੱਗਦਾ, ਦਵਾਈ ਲੈ ਕੇ ਭੱਜ ਜਾ
ਨਹੀਂ ਦਿੰਦਾ।
ਲੈ ਵੀ ਮਾੜਾ ਸਕਰੀਨਸ਼ਾਟ ਜਿਹਾ ਬਣਾ ਲਈਏ, ਸਾਹਮਣੇ ਆ ਜਾ।
ਮੰਡੀ ਦਾ ਖੜਾ ਛਡਾ ਦਿੱਤੇ ਤੈਨੂੰ।
ਲੈ ਖੁਸ਼ ਆ ਜਾ, ਲਿਖਾ ਲੈ।
ਚੱਕ, ਹੁਣ ਤਾਂ ਖੁਸ਼ ਆ।
ਠੀਕ ਆ ਬਾਈ ਭੰਮਿਆ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਠੀਕ
ਤੇ ਬਾਈ ਚੀੜਾ ਪਾ ਦੇ ਹਬੋਰ ਵਾਲਾ ਚੰਗਾ
ਉਹ ਭਰਾਵਾ ਕੰਮ
ਅਬੋਹਰ ਵਾਲਾ ਨਹੀਂ, ਫਾਜ਼ਿਲਕਾ ਵਾਲਾ
ਹੋਰ ਕੀ ਆ।
ਮਹਾਰਾਜ ਪਾ।
ਬਹੁਤ ਆ, ਇਹ ਰੱਸੇ ਸਿੱਟਣ ਲੱਗਿਆ ਉਦੋਂ ਕੌਣ ਕੰਕਰ ਜੋੜ ਕੀ
12,500 ਚ। ਕਿਹੜਾ ਪਿੰਡ ਸੀ ਬਾਈ ਆਪਣਾ?
ਕੰਕਰ ਜੋੜ ਗਈ।
ਜੋੜਕੀਆਂ ਕੰਕਰ ਬਾਈ ਦਾ ਪਿੰਡ ਸੀ, ਫਾਜ਼ਿਲਕਾ ਏਰੀਆ।
ਸਾਡੇ ਤਾਈਂ ਵੀਡੀਓ ਪਹੁੰਚਦੀ ਨਹੀਂ ਹੈ ਤੇਰੀ, ਪਾਉਂਦੇ ਹੀ ਨਹੀਂ ਤੁਸੀਂ ਸਾਨੂੰ ਤੁਸੀਂ।
ਪਹੁੰਚਦੀ ਕਿਉਂ ਨਹੀਂ, ਤੁਸੀਂ ਸੁਣਦੇ ਨਹੀਂ ਬਾਈ। ਲਓ ਵੀ ਆਹ ਸੌਦਾ ਇੱਕ ਹੋ ਗਿਆ ਬਾਈ, ਐਮਪੀ ਨੇ ਬੱਕਰੇ ਲਏ ਆ। ਜੋੜੀ ਪਾਤੀ ਬਾਈ
ਇਹਨੇ ਕੱਲਾ ਚਿੱਟਾ
ਨਹੀਂ, ਇਹ ਇਕੱਲਾ ਬਾਈ ਚਿੱਟਾ 7500 ਦਾ,
ਚਿੱਟਾ, ਬਹੁਤ ਵਧੀਆ ਬੱਕਰਾ ਯਾਰ, ਬਰੀਡ ਬਹੁਤ ਚੰਗੀ ਦਾ। ਕਿੰਨੇ ਦਾ ਪਾਤਾ ਰੱਖੇ?
7500 ਦਾ।
ਲਓ ਵੀ 7500 ਦਾ ਬੱਕਰਾ ਪਾਤਾ।
ਛੋਟ ਗਈ,
ਆ ਵੇ, ਆ ਨਹੀਂ ਚੱਲਦਾ ਹੁਣ ਜਮੀ।
ਉਤਰੀ ਛੋਟ ਤੇ ਡਿਪੈਂਡ ਹੈ, ਜਦੋਂ 100 200 ਛੋਟ ਕਰੇਗਾ ਫਿਰ ਦੇਖਾਂਗੇ, ਨਹੀਂ
100 ਕਰ ਦੂੰਗਾ ਯਾਰ ਤੇਰੇ ਨਾਲ ਯਾਰ, 100 ਚੰਗਾ ਆ। ਆ ਲੈ ਸਾਰੇ ਹੀ ਲੈ ਜਾ ਪੈਸੇ।
ਪਹਿਲਾਂ ਸਭ ਬਿਹਾਰੀ ਗੱਲ ਕਰ ਪਹਿਲਾਂ, ਅਰੇ ਪੈਸੇ ਕਹਿਣੇ ਵੇਣੇ ਆ ਤੇ ਜੇ ਛੋਟ 50 ਕਰੀ ਫਿਰ
1 2 3 4 5 6 7 7.5। ਇੱਕ ਆ ਬੈਠਾ ਉਰੇ ਲੈ ਆਈ।
ਪਹਿਲਾਂ ਨਵੇੜ ਹੀ ਲਓ।
ਪਹਿਲਾਂ ਨਵੇੜੀਆਂ ਦਾ
ਚੱਕ ਬਈ 100 ਰੁਪਿਆ।
ਹੁਣ ਇੱਧਰ ਆ, ਹੁਣ ਜਦ ਬਚਣਾ ਤੇ ਰਹਿ, ਹੁਣ ਬਚਣਾ ਤੇ ਰਹਿ,
ਮਾੜਾ ਜਿਹਾ ਸਾਹ ਤਾਂ ਲੈ ਲਈਏ।
ਉਹ ਬਚਣਾ ਤੇ ਰਹਿ। ਓਏ ਆ ਵੇਖ ਲੈ ਕਿੰਨ, ਮੇਰੀ ਗੱਲ ਸੁਣ ਵਾਹ,
ਲਓ ਵੀ 7500 ਦਾ ਬੱਕਰਾ ਵੇਚਤਾ।
ਤੈਨੂੰ ਪੁੱਗਦਾ ਹੀ ਨਹੀਂ ਯਾਰ।
ਤੈਨੂੰ ਉਹ ਬੱਕਰਾ ਚੰਗਾ।
ਮੈਂ ਤੈਨੂੰ ਪੁੱਛਿਆ ਸਵੇਰੇ ਆ ਕਿਉਂ ਪੁੱਛਿਆ, ਮੈਂ ਉਹ ਤੈਨੂੰ ਪੁੱਛਿਆ ਤੈਨੂੰ।
ਹਾਂ, ਕੱਢੀ ਬਾਹਰ ਬੱਚੇ।
ਬਾਹਰ ਕੱਢ ਬਾਈ, ਬੱਚੇ ਵੀ ਬਾਹਰ ਕੱਢ। ਦੋਸਤੋ surewala bakramandi ਤੇ ਫਟਾਫਟ ਸੌਦੇ ਹੋਈ ਜਾਂਦੇ। ਅੱਜ ਮੀਂਹ ਸੀਗਾ ਤੇ ਚਾਰ ਚੁਫੇਰੇ ਪਾਣੀ ਪਾਣੀ ਤੁਹਾਨੂੰ ਦਿਸਦਾ ਹੋਣਾ, ਤੇ ਪਰ ਫਿਰ ਵੀ ਅੱਜ ਸੌਦੇ ਇੱਥੇ ਬਹੁਤ ਹੀ ਜ਼ਿਆਦੇ ਹੋ ਗਏ।
8 ਬੱਕਰਾ।
ਕਿਹੜਾ ਪਿੰਡ ਆ ਬਾਈ ਜੀ? ਗੁਰੂ ਕੀ ਢਾਬ ਬਾਈਆਂ ਦਾ ਪਿੰਡ ਆ। ਤੇ ਕਿੰਨੇ ਨਗ ਲਿਆਂਦੇ ਆ ਬਾਈ?
ਆ ਤੇਰੀਆਂ ਸੀ।
ਕਿੰਨੇ ਵੇਚਤੇ?
ਨਹੀਂ, ਆਪਣਾ ਤਾਂ ਜੀ ਕੋਈ ਨਹੀਂ।
ਅੱਛਾ,
ਵੀਰੇ ਵੇਚ ਦਿੰਨੇ ਆਪਾਂ, ਵੇਚ ਲੈ ਲਾਂਗੇ 6-7 ਨਗ ਲੈ ਲਾਂਗੇ ਹੋਰ।
ਵੇਚੋ ਵੇਚੋ। ਕਿਹੜੇ ਨਗ ਆਪਣੇ ਆਹ?
ਆ ਤੂੰ ਔਰ ਦੇ ਆਪਣੇ ਹੀ ਹੈ।
ਕੀ ਗੋਗੇ, ਕਿਹੜਾ ਮੰਗਿਆ ਤੂੰ ਜਾਨਵਰ?
ਆ ਬਾਈ ਮੰਗਦੇ ਆਹਾ ਤੇ ਮਗਰ ਦੋ ਬੱਚੇ ਆ ਤੇ ਕਿੰਨੇ ਦੇਣੀ ਆ ਜਾਇਜ਼ ਦੱਸ, ਵੀਡੀਓ ਬਣੀ ਜਾਂਦੀ ਆ।
13,000 ਰੁਪਏ
ਤੇਰਾ ਤਾਂ ਜ਼ਿਆਦੇ ਆ, ਜਾਇਜ਼ ਗੱਲ ਕਰ। ਤੇ
ਮੈਂ ਲਿਆਂਦੀ ਇੰਨੇ ਦੀ ਆ, ਮੈਂ ਦੇਖ ਰੁਪਈਆ, ਮੈਂ ਨਵਾਂ ਨਵਾਂ ਇਹ ਕੰਮ ਦੇ ਵਿੱਚ ਵੜਿਆ।
ਲਿਆਉਣ ਨੂੰ ਤਾਂ ਤੂੰ ਲਿਆਂਦੀ ਬਈ, ਠੀਕ ਆ। ਹੁਣ ਮੈਂ ਉਹ 22,000 ਦੀਆਂ ਬੱਕਰੀਆਂ ਨਾ ਤੂੰ 20,000 ਦੀਆਂ ਫੜ ਲਾ ਹੁਣੇ, ਜੇ ਆਪਾਂ ਭਾ ਦੇ ਪੈਸੇ ਮੁੜਦੇ ਮੰਡੀ ਦੇ ਸੀ। ਕਿਉਂ ਬਾਈ? ਤੇਰੇ ਸਾਹਮਣੇ ਲਿੰਗਣਾ 22,000 22.5 ਦੀਆਂ।
ਤੂੰ ਕਿੰਨੇ
ਤੂੰ ਜਾਇਜ਼ ਦੱਸ ਵੀ ਇੰਨੇ ਦੀ ਦੇਣੀ ਕਿ ਨਹੀਂ ਵੀ? ਸੁੱਖੇ ਕਰਾ ਸੌਦਾ ਏ।
ਉਧਰ ਨੂੰ ਜਗ੍ਹਾ
12 ਦੇ ਦੇ।
12,000 ਮੰਗਿਆ ਬਾਈ ਨੇ।
50 ਦੀ।
ਹਾਂ 13 ਮੰਗਿਆ, 12 ਦੀ ਆਂਦਾ ਬਾਈ।
ਬੱਚੇ ਕਿੰਨੇ ਮਗਰ?
ਠੀਕ ਆ।
ਬੱਚੇ ਦੋ
ਹਾਂ, ਕੀ ਹੋਇਆ? ਹੁਣ ਕੀ ਹੋਇਆ?
ਆ ਟੁੱਟਦੀ ਲੈ ਲੈ।
ਜਮਾ ਜਾਇਜ਼ ਕੇ ਫੜ ਮੁੰਡਾ।
ਓ ਯਾਰ ਛੋਟੀ ਬਾਲੀ ਆ ਵਿੱਚ ਨਹੀਂ ਪੱਕੀ ਬੱਕਰੀ। ਬੱਚੇ ਦੋ ਦਾ ਰੱਖ ਲਾ ਤੂੰ, ਹਜ਼ਾਰ ਹਜ਼ਾਰ ਦੇ ਬੱਚੇ ਰੱਖ ਲਾ, ਕੱਲੀ ਦੇ ਦੇ ਲੈ।
ਦੇਸੀ ਆ ਨਾ
ਬੱਚੇ ਰੱਖ ਲਾ ਤੂੰ, ਕੀ ਬੱਚੇ 10-10 ਹਜ਼ਾਰ।
ਜਿਵੇਂ ਮਰਜ਼ੀ ਜਾ, 4-4 ਹਜ਼ਾਰ ਦੇ।
ਉਹ ਬਾਈ ਸੌਖਾ ਨੀ ਉਹ ਵੇ 50 ਲੈ ਜਾ ਤੇਰੇ ਸਾਹਮਣੇ ਨਗ ਲੈ ਲਾ, ਸੌਖਾ ਲਾ ਲਾ ਤੂੰ। ਉਹ ਖੜੇ
ਮੈਂ ਉਹ ਐਂ ਕਿਵੇਂ ਲਾਵਾਂ?
ਚੱਲ ਗੱਲ ਸੁਣ, ਤੇ ਫੜਦਾ ਅੱਠ ਦੀ ਫੜ ਬਿਨਾਂ ਬੱਚਿਆਂ ਤੋਂ, ਫਿਰ ਆ ਕੇ
ਸੌਣ ਚੱਲੀ। ਹਾਂ ਫੜ ਲੂੰਗਾ ਮੈਂ ਬਿਨਾਂ ਬੱਚੇ ਤੋਂ, ਕਿਉਂ ਦੱਸ?
ਫੜ। ਕਿੰਨੇ ਦੀ ਕਹਦੀ?
ਯਾਰ 12,000 ਦੀ ਲਾਉਂਦਾ, 7000 ਦੋ ਬੱਚੇ, ਕੱਲੀ ਅੱਠ ਦੀ ਫੜ, ਬੱਚੇ ਛੱਡ ਦੇ, 8000 ਦੇ ਦੇ ਲੈ ਤੂੰ ਸਭ ਫਿਰ ਆ ਕੇ ਵੀ ਤੇ ਨਹੀਂ ਹੈ ਨਹੀਂ, ਚਾਰ ਦੀ ਦੇ ਦੇ ਤੂੰ ਸੜੇ ਬੱਚੇ ਫਿਰ ਸੱਤ ਜਾਇਜ਼ ਲਾ, ਜਾਇਜ਼ ਲਾ ਬਾਈ, ਜਾਇਜ਼ ਵਗਿਆ ਨਾ ਕਰ।
ਲੈ ਤੇ ਕੱਲੇ ਹੈਗੇ ਆ 4000 ਦੀ ਦੇ ਲੈ, ਕੱਲੀ ਦੱਸ ਦੇ। ਤੇ ਬੱਚਾ ਸਣੇ ਲਾਇਆ ਤੂੰ 7000 ਰੁਪਿਆ, ਉਹ ਤੇਰੇ ਸਾਹਮਣੇ ਲਿੰਗਾ ਹੀ ਦੱਸ ਦੇ।
ਉਹ ਬੰਦੇ ਗਰੀਬ ਆ ਤੇਰੀ।
ਜੈ ਤੂੰ ਦੀ ਦੱਸ ਦੇ ਜਾਇਜ਼ ਕਿੰਨੇ ਦੀ ਦੱਸ ਦੇ, ਤੂੰ ਦੱਸ ਦੇ ਜਾਇਜ਼ ਕਿੰਨੇ ਦੀ।
ਇੱਕ ਮਿੰਟ ਕਿਹਨੂੰ ਨਾ ਬਾਈ,
ਉਹ 10,000 ਦੀ ਬੱਕਰੀ ਵਿਕੀ ਨਾ ਗਧੇ ਵਰਗੀ।
ਤੁਹਾਡੀ ਮੰਡੀ ਤੇ ਤੁਹਾਡੀ ਮੰਡੀ ਆਇਆ ਬਈ, ਰੱਖਾ ਇੱਕ ਦਾ ਸੌਦਾ ਲੈ ਲਓ ਗਾਂ ਤੁਹਾਡੀ ਮੰਡੀ।
ਤੇ ਯਾਰ ਇਹ ਤਾਂ ਤਾਂ ਵੀ ਆਣੇ ਪਰ ਲੈ ਲੈਨੇ ਆ, ਇਹ ਤਾਂ ਤਾਂ ਵੀ ਹੈ।
ਮੰਡੀ ਸਾਰਿਆਂ ਦੀ ਆ ਬਾਈ, ਇਹ ਇਹਨਾਂ ਦੀ ਕੱਲਿਆਂ ਦੀ ਨਹੀਂਗੀ,
ਤੁਹਾਡੀ ਨਹੀਂ ਆ ਸੱਚਾ ਹੋਰ ਲੈ ਲੂੰਗਾ ਨਾਲ ਪੰਜ ਛੇ ਲੈ ਲੂੰਗਾ, ਤੂੰ ਇੱਕ
ਓਏ ਬਾਜੀ ਆਏ ਬੰਦਾ
ਸਾਰਿਆਂ ਦੀ ਆ ਮੰਡੀ, ਤੁਹਾਡੀ ਪਹਿਲਾਂ।
ਸੌਦਾ ਕਰਕੇ ਨਹੀਂ ਵੀ।
ਕਿੰਨੇ ਦਾ ਦੇ ਤੂੰ
ਅਸੀਂ ਤਾਂ ਚੱਲ ਆਏ ਆ, ਅਸੀਂ ਤਾਂ
ਬਾਈ? ਕਿੰਨੇ ਦਾ ਕਹਿੰਦਾ ਤੂੰ?
ਹਾਂ,
ਯਾਰ 12,000 ਕਹਿੰਦਾ, 15 ਮੰਗ ਕੇ
12 ਜ਼ਿਆਦੇ ਬੱਚੇ ਹੈਗੇ
ਬੱਚੇ ਦੋ ਬੱਚੇ ਆ ਨਾਲ ਉਹ
ਆ ਵੇ ਪੱਕੀ ਪੱਕੀ ਵਾਲੇ ਆ ਫਿਰਦੇ ਲੈ ਇੱਥੇ ਇੱਥੇ
ਦੋ ਬੱਚੇ
ਅਸਰ ਦੀ ਚੱਲਦੀ ਆ ਓਏ।
ਫਿਰਦੇ ਹੈਂ।
ਸਣੇ ਬੱਚੇ ਚੱਲਦੀ ਹੈ।
ਉਹ ਨਹੀਂ ਕਰੜਾ ਹੋ ਜਾਊਗਾ, ਮੰਨ ਜਾ ਤਾਇਆ ਯਾਰ।
ਨਹੀਂ ਹੁੰਦੀ ਉਹ ਬੱਗਾ ਮੇਰੇ ਅੱਗੇ ਪਾਲਾ ਮੰਨ ਜਾ, ਆਏ ਹੋਈ ਵੀ ਆ, ਦੇ ਦੇ
ਯਾਰ ਸਣੇ ਬੱਚੇ ਹੋਰ ਫੜ ਯਾਰ
ਬਾਜੀ ਦੀ ਕਰੀ।
10,000 ਦੀ।
ਉਹ ਨਹੀਂ ਭਰਾਵਾ, ਨਹੀਂ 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 ਦੱਸ ਦੇ ਨਹੀਂ।
ਫੜ ਸਣੇ ਫੜ ਫੜ ਯਾਰ।
ਉਹ ਲੈ ਲਾ ਬੱਗੇ,
ਉਹ ਨਹੀਂ ਭਰਾਵਾ, ਨਹੀਂ ਯਾਰ ਦੱਸ ਦੀ ਰਹਿ
ਚੱਲ
ਉਹ ਲੈ ਲਾ, ਦੋ ਬੱਚੇ ਆ।
ਕਿੱਥੇ ਵੇਚੂਗਾ ਮੈਂ।
ਆਖੇ ਲੱਗ ਗਿਆ, ਓਏ ਆਖੇ ਲੱਗ ਜਾ।
ਉਹ ਨਹੀਂ ਬਾਈ ਯਾਰ, ਉਹ ਨਹੀਂ ਯਾਰ, ਐਵੇਂ ਨਹੀਂ।
ਤੂੰ ਯਾਰ ਐ ਨਾ ਕਰਿਆ ਕਰ।
ਪਾ ਝੋਲੀ
ਉਹ ਨਹੀਂ ਯਾਰ, ਇੰਨਾ ਇੰਨਾ ਥੋੜਾ ਹੁੰਦਾ, ਤਿੰਨ ਤੇ ਮੈਂ
ਉਹ ਨਹੀਂ ਲਿਖਾਈ, ਉਹ ਵੀ ਰਗੜੀ ਆ ਓਏ,
ਉਹ ਛੋੜ ਕਰਾ ਦੀ
ਸੱਤ ਲੈਣਾ ਇਕੱਠਾ 10 ਨਹੀਂ ਯਾਰ।
ਆ ਰਖਾ, ਉਹ ਰਗੜੀ ਆ, ਉਹ ਵੀ ਮੰਨ ਜਾ।
ਹਾਂ ਉਹ ਨਹੀਂ ਤਾਂ ਹੈ ਕੀ ਆ, ਮੈਂ ਤਾਂ ਕਿਹਾ ਚੱਲ ਯਾਰ ਇਹਦਾ ਹੋਇਆ ਨਹੀਂ ਕੋਈ ਵਿਚਾਰਿਆਂ ਦਾ।
ਉਹ ਤਾਇਆ ਨਹੀਂ ਮੈਂ ਉਹ ਰਗੜੀ ਆ ਉਹ ਵੀ।
ਆਹ ਹਾਲ ਹੈ ਦੱਸ ਦੇ।
ਖੋਲ ਯਾਰ ਤੂੰ
ਦੋ ਬੱਚੇ ਨਿੱਕੇ ਨਿੱਕੇ, ਉਹ ਨਿੱਕੇ ਨਿੱਕੇ ਬੱਚੇ ਆ, ਕੀ ਆ ਭੂਰਾ ਭੂਰਾ ਬੱਚੇ।
ਉਹ ਨਹੀਂ ਲੈਂਦਾ ਫਿਰ ਤੂੰ।
ਹੁਣ।
ਓ ਨਾ ਓਏ, ਓਏ ਕੰਮ ਨਾ।
ਉਹ ਨਹੀਂ ਯਾਰ, ਮਾਨੇ ਦੇ ਭੂਮੇ ਯਾਰ ਬਈ।
ਫਿਰ ਦੇ, ਫਿਰ ਨਵੇੜੋ ਕੰਮ।
ਗੱਲ ਸੁਣ ਮੇਰੀ, ਮੈਂ ਸੌਂ ਖਾ ਕੇ 12,300 ਦੀ ਲਈ ਹੈ ਗਰੀਬ ਬੰਦੇ, ਨਹੀਂ ਪਤਾ ਸੀ ਤੈਨੂੰ 12 ਕਹਿ ਅਸੀਂ ਕੀ ਬੋਲ ਕੇ ਭੈਣੀ ਹੈਗੇ ਕਹਿੰਦੇ 8 ਦੀ ਫੜ, ਚਾਰ ਦੇ ਬੱਕਰੇ ਮੈਂ ਰੱਖਦਾ ਉਹਨਾਂ ਨੇ ਗਰੀਬਾਂ। ਚੱਲ ਫੇਰ ਫੜ ਚੱਲ।
ਪਹਿਲਾਂ ਦੱਸ ਦੋ ਕਿੰਨੇ ਦੀ ਫਿਰ।
10,000।
ਨਹੀਂ ਯਾਰ, ਕਰੜਾ।
ਓਏ ਦੱਸੀ ਜਾਵਾਂਗੇ, 100 ਰੁਪਏ ਛੋੜ ਕਰਾ ਤੂੰ ਮੇਰੇ ਭਰਾ ਤੇ, ਚੱਲ।
ਉਹ ਬੋਗਿਆ ਯਾਰ ਹੁਣ।
9000 ਦੀ ਨਾ ਬੋਲੇ, ਮੈਂ ਹੁਣ ਬੋਲੇ ਆਲੇ
ਆਖੇ ਲੱਗ ਜਾ।
ਨਾ ਬੋਗੇ ਆਖੇ ਨਹੀਂ ਫੇਰ ਤੇਰੀ ਮਰਜ਼ੀ, ਫੇਰ ਅਸੀਂ ਐਵੇਂ ਬਾਹਲਾ ਅਗਲੇ ਨੂੰ ਲੋ 2200
ਫਿਰ ਜਿਹੜਾ ਮਰਜ਼ੀ ਫੜ ਲੈ ਆਪਣੇ ਲੁੱਲੇ। ਹਾਲ ਹਾਲ
ਅੱਗੇ 100 ਪਿੱਛੇ ਤੂੰ ਬੱਕਰਾ ਗਵਾ ਲਿਆ, ਤੇਰੀ ਆਹ ਆਦਤ ਤੇਰੀ ਮਾੜੀ ਆ।
ਉਹ ਯਾਰ ਮੇਰੇ ਕੋਲੇ ਬਥੇਰੇ ਨਾ ਨੱਗੋ, ਮੈਨੂੰ ਕਿਹੜਾ ਘਾਟ ਆ ਭੈਣ ਚੋ।
ਗੋਣੀ ਤੂੰ ਹੁਣ ਆ ਵੀ ਆ।
ਤੇ ਜਾ ਉੜੂ ਦਾ ਜਾ ਲੈ ਲੈ, ਜਿਹੜਾ ਮਰਜ਼ੀ ਲੈ ਲੈ।
ਉਹ ਇੱਧਰ ਕਰ
ਆ ਭੈਣ ਚੋ ਦਾ ਵਿੱਚ ਕਦੋਂ ਉਹ ਕਰਤੀ ਲੈ।
ਓਏ
ਪੈਸੇ ਕੱਢ ਭੈਣ ਦੇ ਲਾ ਸਾਡੇ ਨੂੰ ਫੜਾ।
ਪੈਸੇ ਕੋਈ ਨਹੀਂ ਦਿੰਦੇ ਤੈਨੂੰ ਪੈਸੇ।
ਗਾਲ ਤੋਂ ਬਿਨਾ ਗੱਲ ਹੀ ਉਵੇਂ ਇਹਨੂੰ ਹੈਂਟ ਦਿੱਤਾ।
ਉਹ ਗਰੀਬ ਬੰਦੇ ਨਾਲ ਆਖੇ ਲੱਗ, ਹੱਥ ਬੰਨ ਲਾ, ਮੈਂ ਹੱਥ ਬੰਨ
10.5 ਕਰ, 10.5 ਕਰ ਦੇ, ਚੱਲ 10.5 ਕਰ ਦੇ। ਹਾਂ, ਕਿੰਨੇ ਦੀ ਦੱਸ ਦੇ?
ਓ ਵੇਖ ਓਏ, ਓ ਧੌਲੀ ਦਾੜੀ ਵਾਲਾ
ਉਹ ਮੈਂ ਹੱਥ ਬੰਨਦਾ 12,300 ਦੀ ਲਈ ਆ ਉਹਦਾ ਵੀ, ਉਹ 12 ਦੀ ਇਹਨੂੰ
ਉਹ ਵੀ ਬੱਲੇ ਕਿੰਨੇ ਦੀ ਫਿਰ? ਕਿੰਨੇ ਦੀ ਫਿਰ ਦੱਸ ਦੇ ਜਾਇਜ਼।
12300 ਦੀ ਲਈ ਉਹਨੂੰ, ਫੇਰ ਵੀ 22-2300 ਘਾਟਾ ਪਾਈ ਇਹਨੇ 10,000 ਦੀ ਤੈਨੂੰ
10,000 ਦੀ ਗਏ।
ਇਹਦਾ ਨੀ ਕੰਜਰ ਦਾ, ਜੇ ਚੀਜ਼ 5 ਵਾਲੀ ਹੁੰਦਾ ਵਾ, ਉਹਨੇ 15,000 ਦੀ ਲਈ ਤਾਂ ਤੂੰ
ਹਾਂ,
ਮੂੰਹ ਐ ਨੂੰ ਰੱਖ, ਮੂੰਹ ਐ ਨੂੰ ਉੱਤੇ ਖੜ ਜਾ।
ਬੱਕਰੇ ਲੈਣਾ 12,000 ਦੀ ਆ। ਉਹ ਚਲੋ ਉਹਨੂੰ ਕਿਸੇ ਨੇ ਮਾਰਤਾ, ਇਹ ਤਾਂ ਨਹੀਂ ਗੱਲ ਵੀ ਆਪਾਂ ਨੂੰ।
ਉਹ ਕਿਹਾ ਮੇਰੇ ਅੱਖੇ ਪਾਣਾ ਮੰਨ ਜਾ ਯਾਰ, ਤੇਰਾ ਫਾਇਦਾ ਕਰ ਦੂੰ ਕਿਤੇ ਨਹੀਂ
ਜਾਂ 9.5 ਦੀ ਹੈ ਬਾਹਾਂ ਫੇ। ਹੁਣ ਜੇ ਮੈਂ
ਕਾਲੇ
ਚੱਲ ਯਾਰ ਭੱਜਣਾ ਆਪਾਂ ਇਹਨੂੰ ਵੀ ਨਹੀਂ ਦਿੰਦੇ, ਬੋਗੇ ਨੂੰ ਵੀ ਨਹੀਂ।
ਬੱਕਰੀਆਂ ਛੱਡ ਬੱਚੇ ਛੱਡਤਾ ਬਸ 9.5 ਦੀ।
ਪਰੇ ਹੋ ਜਾਣ, ਮੇਰਾ ਬਲੱਡ ਵੱਧ ਘੰਟਾ ਰਹਿ ਆ ਫੜ ਜਾਂ ਬਾਈ ਵੀ ਨਹੀਂ, 200 ਘੱਟ ਦੇ ਦੀ ਜਾਂ ਭੱਜ
ਉਹ ਜਾ ਭੈਣ ਚੋਦ,
ਉਹ ਨਹੀਂ ਨਹੀਂ ਨਹੀਂ, ਦੱਸ।
ਜਾ ਹੋ ਗਈ
ਨਾ ਨਾ
200 ਰੁਪਿਆ ਦੱਸ
ਓ ਯਾਰ
ਨਾ ਨਾ,
ਜਾ
ਕਿੱਥੇ ਜਾਂਦੇ ਆ
9.5 ਦੀ।
ਜਾ ਹੋ ਗਈ ਯਾਰ, ਭੱਜ।
200।
200 ਪਿੱਛੇ ਥੋੜਾ
ਹੋਰ ਫਿਰ ਕੀ ਆ ਯਾਰ ਭੋਗਿਆ
ਆਹੀ
ਬਦਨਾਮੀ ਕਰਾਵਾਂਗੇ ਅਸੀਂ।
ਯਾਰ।
ਪੂਰਾ 10 ਮੁੱਕਿਆ
ਹਾਂ, 9.5 ਦੀ ਆ, ਜਾ ਲਿਆ ਫੜ ਕੇ। ਆ ਜਾ ਬੱਚੇ ਫੜ ਲਿਆ।
ਬੋਗਿਆ ਬਾਲੀ ਕੀਸ ਕੀਸ ਕਰਦਾ ਤੂੰ ਯਾਰ ਸੌਦੇ।
ਇਹਨਾਂ ਦਾ ਵੀ ਨਵੇੜ ਬਾਈ ਕਰਾਂ ਦੋਨਾਂ ਦਾ ਪਾਇਆ ਉਹਦੇ ਚ ਗੱਡੀ ਚ।
ਕਿੱਥੇ ਹੁਣ
ਬਾਈ ਮੂੰਹ ਐ ਨੂੰ
100 ਲੈ ਜਾ ਜਾਣੇ ਦਾ
ਬੱਚੇ ਕਿੱਥੇ ਗਏ?
ਬੱਚੇ ਲਿਆਉਣਾ ਮੈਂ ਮੁੰਡੇ ਨੇ।
5000 ਗਰੀਬ ਬੰਦੇ ਆ।
ਆ ਵੀ ਕਰ ਜੋ, ਇਹਦਾ ਵੀ 10 ਬਾਈ ਕਰਾਂ।
ਉਹਦਾ ਵੀ ਮੇਰਾ ਨਿਬੜ
ਪਹਿਲਾਂ ਉਹਦਾ ਨਵੇੜ ਲਓ।
ਨਿਬੜ ਗਿਆ
ਗਿਆ, ਨਿਬੜ ਗਿਆ।
ਖੁਸ਼ ਆ ਬਾਈ 9.5 ਚ।
9500 ਦਾ ਸਾਡੇ।
ਉਹ ਨਹੀਂ 10
ਓ ਯਾਰ ਤਾਇਆ, ਇਹ ਨਹੀਂ ਗੱਲ ਕਰਿਆ ਕਰੋ ਤੁਸੀਂ।
ਮੇਰੇ ਮੈਂ ਤਾਂ ਆਖੇ ਲਗਾਇਆ ਕਰ ਯਾਰ ਆਪਣੇ
ਉਹੀ ਤਾਂ ਗੱਲ ਆ ਯਾਰ, ਐਵੇਂ ਮਾਰੀ ਜਾਂਦੇ। ਨਹੀਂ, 200 ਦਾ ਲਿਖਾਈ ਉਹ ਆਂਦੇ ਸੀਗੇ ਕਰਾ ਦਿਆਂਗੇ 10 ਚੋਂ, ਤੇ ਮੈਂ ਕੀ ਕਰਾ ਲਿਆ ਵਿੱਚੋਂ 200 10 9.5 ਦੀ ਤਰਦਾ ਲੈ ਲਓ ਜੀ ਯਾਰ, ਦਿਖਾਈ ਮੈਂ ਕਰਾ ਦੂੰਗਾ, ਬਸ ਕਰਾ ਦੂੰਗਾ।
ਕਿਉਂ ਭਾਈ ਠੀਕ ਆ 9.5 ਕਰਦਾ ਉਹਨੇ। ਚੱਲ ਠੀਕ ਹੈ। ਹੈਲੋ,
ਇਹਨਾਂ ਦਾ ਵੀ ਨਿਬੇੜ।
ਆ 10,000 ਦਾ ਕਾਲੀ।
ਉਹ ਪੈਸੇ ਕੱਲ ਨੂੰ ਆ ਜੀ ਚੰਗੇ ਨੂੰ ਨਾਲ ਲਈ।
ਲਓ ਬਈ ਆ ਬੱਕਰਾ ਬਾਈ ਸਤਪਾਲ ਨੇ ਵੇਚਿਆ ਪੂਰੇ 5000 ਦਾ।
ਜਾਂਦੀ ਵਾਰੀ ਲਾਸਟ ਸੌਦਾ।
ਬਾਈ ਐਡਾ ਬੱਕਰਾ ਮੈਂ ਮਗਰਲੀ ਮੰਡੀ ਤੇ 6000 ਦਾ ਵੇਚਿਆ ਸੀਗਾ, ਤੇ ਤੈਨੂੰ ਮੈਂ ਤਾਂ ਹੀ ਆਖਿਆ ਦੋਵਾਂ ਨਾਲ ਲਿਆ ਜਾ ਆਪਣੀ।
ਉਹ ਬੰਦੇ ਦੋਨੇ ਗੇੜ ਵਾਲੇ
ਹਾਂ,
ਦੋਨੇ ਪਿਆ ਓ ਭਾਈ, ਮੇਰਾ ਤੇ ਭਰਾ ਹੈਗਾ, ਮੈਂ ਤੇ ਇਹਦੇ ਨਾਲ ਇੱਜ਼ਤ
ਉਹਦੇ ਸਾਹਮਣੇ ਆਪਾਂ 8 ਦਾ ਭੇਡਾਂ ਲਵਾਈਆਂ ਨਾ
ਸਹੀ ਹੈ,
ਕਰਦਾ।
ਭੇਡਾਂ ਦਵਾਈਆਂ ਨਾ ਆਉਂਦਿਆਂ ਨੂੰ।
ਸਹੀ ਹੈ।
ਭੋਮਾ ਕਿਸੇ ਦਾ ਵੀ ਨੀ ਮਾੜਾ ਕਰਦਾ। ਹਾਂ, ਭੋਮਾ ਕਿਸੇ ਦਾ ਮਾੜਾ ਨਹੀਂ ਕਰਦਾ। ਸਾਰੇ ਭੋਮ ਲੋਕੇ ਭੋਮਾ ਲੱਖ ਕਹਿੰਦੇ ਐ ਫਲਾਣਾ ਮਾੜਾ, ਭੋਮਾ ਕਿਸੇ ਦਾ ਨਹੀਂ ਕਰਦਾ। ਸਾਨੂੰ ਤਾਂ ਲੋੜ ਪੈਂਦੀ, ਹੁਣ ਮੈਂ ਮਾਲ ਲਿਆ 42,000 ਦਾ, ਭੋਮੇ ਨੂੰ ਚੱਕ ਕੇ ਪੈਸੇ ਦੇ ਦੇ।
4500 ਹੀ ਬਣਦਾ ਫਿਰ।
ਯਾਰ ਆ ਕੀ ਗੱਲ ਯਾਰ ਭੰਮੇ ਯਾਰ, 45 ਤੇ 5 ਦੇ ਤਾਂ ਹੋਇਆ ਯਾਰ।
ਹਾਂ,
ਤੇ ਮੈਂ ਤਾਂ ਤੈਨੂੰ ਆਖੀ ਜਾਂਦਾ, ਤੂੰ ਉਹਦੇ ਗੁੱਟ ਨਾਲ ਬੰਨੀ ਜਾਂਦਾ। ਮੈਂ ਕਿਹਾ ਉਹ ਆਂਦਾ ਨਹੀਂ ਚੱਲਦਾ ਅਗਲਾ ਉਹ ਦਿੰਦਾ ਤਾਂ
ਦਿੰਦਾ ਦਿੰਦਾ
ਆਹ ਕੀ ਹੋ ਗਿਆ?
ਨਾ।
ਉਹ ਦਿੰਦਾ 500 ਖੜ ਜਾ ਯਾਰ।
ਚੱਲ ਰਹਿਣ ਦੇ ਫਿਰ, ਨਹੀਂ ਦਾ।
ਲਓ ਵੀ ਆ ਸਤਪਾਲ ਨੇ ਜਿਹੜੇ ਨਗ ਲਏ ਸੀ ਅੱਜ, ਉਹਦੇ ਵਿੱਚੋਂ ਆ ਬੱਕਰੀ ਆ ਇੱਕ।
ਦਿਖਾ ਦੇ।
ਤੇ ਆ ਬਾਕੀ ਲੱਦੇ ਪਏ ਨਗ ਲੱਦੇ ਪਏ ਨੂੰ ਆਇਆ। ਬਾਈ ਕਿਹੜਾ ਪਿੰਡ ਆਪਣਾ? ਗੁਰੂ ਹਰਸਹਾਏ, ਗੁਰੂ ਕੀ ਢਾਬ। ਠੀਕ ਆ।
ਚੱਲ ਬਾਈ।
ਤੇ ਸੌਦਾ ਵੱਟਾ ਚੱਲਦਾ ਐਵੇਂ ਨੇ ਵੀ ਕਿਹੜੀ ਬੱਕਰੀ ਹੈ ਬਾਈਆਂ ਕੋਲੇ।
ਨਹੀਂ।
ਲਓ ਬਈ ਆਹ ਪਾਠਾ ਨਾਲ ਬਾਈ ਜੀ ਹਰੀ ਸੌਦਾ ਕਰਦੇ ਵੇ ਨੇ।
ਹੋਈ ਹੈ ਨਾ ਪਸ਼ੂ।
ਕੀ ਬਣਦਾ? ਬੋਲ ਵੀ ਕੀ ਵਾਧਾ ਘਾਟਾ ਕਰਨਾ?
ਉਹ ਨਹੀਂ ਹੋ ਗਿਆ।
ਓਏ ਯਾਰ ਪੱਟ ਖੋਲ ਲੈ ਯਾਰ, ਖੋਲ ਨਹੀਂ ਭਕਾਈ ਬਾਈ, ਖੋਲੀ ਯਾਰ।
ਓਏ ਆਪਾਂ ਵੀ ਸ਼ੌਂਕ।
ਮੇਰਾ ਬਲੱਡ ਵਧੀਆ।
ਨਹੀਂ ਮੈਂ ਕਰ ਜ਼ਿਆਦਾ ਨਾ ਕਰ ਬਾਈ ਦੇ ਕੋਈ ਦਵਾ ਦੇ ਬਾਈ, ਮਿਹਨਤ ਤੁਹਾਡੇ ਸਾਰੇ ਮਿਹਨਤ ਕਰ ਲੈਣਾ।
ਝੋਲੀਆਂ ਅੱਡੋ ਝੋਲੀ।
ਜੋ ਤੁਹਾਡੇ ਤੇ ਯਾਰ ਬਾਈ ਧੱਕਾ ਨਾ ਕਰਿਆ ਗਰੀਬ ਬੰਦੇ ਨਾਲ ਯਾਰ।
ਘਾਟੇ ਜਾ। ਉਹ ਗੱਬਣ ਵੀ ਆ ਬਾਈ ਇਹ ਯਾਰ।
ਹਾਂ ਤੈਨੂੰ ਐ ਕਿ ਮਾਰੇ ਲੈਣੀਆਂ ਕਰੇ।
ਗੱਬਣ ਵੀ ਬਾਈ। ਕੈਂਚੂ ਦੇ ਓਏ ਕੈਂਚੂ ਦੇ ਭਾਵੇਂ ਕੈਂਚੂ ਦੇ।
ਕਿਵੇਂ ਆ?
ਉਹ ਵੜਦਾ ਰੱਸਾ।
ਬਾਈ ਧੱਕਾ ਨਾ ਕਰ ਭਰਾ।
ਗੱਬਣ ਆ
ਓਏ ਯਾਰ ਇਹ ਵੀ ਗੱਬਣ।
ਮੇਰੀ ਵੀ ਗੱਬਣ ਆ।
ਨਹੀਂ ਨਹੀਂ ਬਾ ਠੀਕ ਆ ਯਾਰ।
ਉਹ ਕੀ ਗੱਲ ਆ?
ਲੈ ਲਈ ਯਾਰ।
ਓਏ ਕਰਤੀ ਚਾਚਾ ਮੈਂ ਇਹ 2000 ਨਾਲ ਕਹਿੰਦਾ ਮੈਂ 500 ਨਾਲ ਕਰਤੀ।
ਕਿਹਨੂੰ ਦੇਣਾ 500?
ਮੈਨੂੰ ਦੇ ਲੈ।
ਨਹੀਂ ਯਾਰ, ਨਹੀਂ ਨਹੀਂ ਨਹੀਂ।
ਉਹ ਗੱਬਣਾ ਬਾਪੂ ਬਾਠੋ।
ਉਹ ਵੀ ਗੱਬਣ ਹੈ
ਯਾਰ, ਸਾਵੇਂ ਸੱਟੇ ਕਰੋਗਾ ਤੁਸੀਂ?
ਤਾਂ ਫਿਰ ਤਾਂ ਕਹੀ ਜਾਂਦੇ
ਇਹ ਹਜ਼ਾਰ ਹੈਂ? ਚੱਲ ਹੋ ਗਈ ਯਾਰ ਸਾਵਾਂ।
ਚੱਲ ਲਿਖਾਈ ਦੇ ਦੇ ਉਹਨਾਂ ਨੂੰ ਯਾਰ, ਲਿਖਾਈ ਦੇ ਦੇ ਉਹਨਾਂ ਨੂੰ ਯਾਰ।
ਲਿਖਾਈ ਲੁਖਾਈ ਆਪੇ ਦੇਣੀ ਆ।
ਨਾ ਬਈ ਦੇਣੀ ਪੈਣੀ ਲਿਖਾਈ।
ਆਪਦੀ ਆਪਦੀ ਦਿਓ ਆ ਕੇ ਉੱਥੇ ਭਾਈ, ਮੈਂ ਮੇਰੇ ਨੂੰ ਨਾ ਬੇਇੱਜ਼ਤੀ ਕਰਾ ਦਿਆ।
ਲਓ ਵੀ, ਲਓ ਵੀ ਆਓ ਬੱਕਰੀ ਲੈ ਗਿਆ ਸਤਪਾਲ ਤੇ ਆਹ ਬੱਕਰੀ ਸਾਵੇਂ ਸੱਟੇ ਹੋ ਗਿਆ।
ਜੱਗੀ ਨੇ ਕਰਾਇਆ।
ਤੇ ਜੱਗੀ ਨੇ ਸੌਦਾ ਕਰਾਇਆ। ਬਹੁਤ ਬਹੁਤ ਧੰਨਵਾਦ।
ਦੀ ਵੀ ਕਸਾਈ ਖੜੀ ਆ, ਦੰਦ ਦਾ ਵੇਖ ਆ ਯਾਰ।
ਲਓ ਵੀ ਆਹ ਬੱਕਰੀ ਦਾ 50,000 ਮੰਗਿਆ ਸੀ ਬਾਈ ਨੇ ਤੇ ਲੱਖੇ ਨੇ 40 ਮੰਗਿਆ ਸੀ।
ਆ ਵੇਖ ਲਾ, ਆ ਜਾ ਉਰੇ ਮੜਾ ਲੱਖੇ ਆ ਤੇ ਵੇਖੇ ਪੱਟ ਆ ਵੇਖ। ਇੱਕ ਤਾਂ ਬੜਾ ਝੂਠ ਮਾਰਦਾ।
ਕੰਨਾਂ ਕੁੰਨਾਂ ਦੀ ਲੈਂਥ ਬਾਈ ਬਹੁਤ ਚੰਗੀ ਆ, ਬਰਾਊਨ ਅੱਖ ਦੇ ਵਿੱਚ। ਬਾਈ ਜਾਇਜ਼ ਜੀ ਦੱਸੋ ਯਾਰ, ਛੋਟੀ ਜੀ ਗੱਲ।
ਬਾਈ 40,000 ਰੁਪਿਆ ਕਹਤਾ।
ਸੂਬੇ ਜਮਾ ਲਖੀਰ ਹੀ ਕਰਦੇ ਆ।
ਪਰ ਉਹ ਪਾਓ ਯਾਰ ਕੋਈ ਰਾਹ ਗੱਲ ਨੂੰ।
ਮੈਂ ਨੇ ਯਾਰ 15 ਲਾਇਆ, ਠੀਕ ਆ। ਕਰਦੇ ਕਰਦੇ 20 ਤੇ ਲੈ ਗਏ। ਇਹਦੇ ਉੱਤੇ ਤਾਂ ਆਪਣੀ ਗੁੰਜਾਇਸ਼ ਨਹੀਂ, ਬਾਕੀ ਜਿਵੇਂ ਤੁਸੀਂ ਸਾਂਝੇ ਬੰਦੇ ਕਰਦੇ ਹੋ।
ਤੂੰ ਕਰ ਬੇ ਆ, ਮੈਂ ਕਿਹਾ ਮੈਨੂੰ ਫੜਾ ਦੇ।
ਬਾ ਕਰਿਆ ਹੀ ਆ।
ਲੈ ਮੈਨੂੰ ਫੜਾ, ਮੈਂ ਕਿਹਾ ਤੂੰ ਜਾ ਉਧਰ।
ਰੁਪਈਏ ਵੜਨਾ ਤੈਨੂੰ ਸਾਰਾ ਬੜਾ ਲਾਇਆ ਨਹੀਂ ਆ ਬਾਈ, ਮੰਡੀਆਂ ਵੇਖੀਆਂ ਮੇਰੀ ਗੱਲ।
ਕੀ ਹਾਲ ਹੈ? ਠੀਕ ਹੈ, ਠੀਕ ਹੈ।
9 ਨਗਦ ਤੇ 13,000 ਸਿਆਣੇ।
ਹੋਰ ਠੀਕ ਠਾਕ?
ਹਾਂ ਵਧੀਆ ਵਧੀਆ।
ਰੁਪਈਏ ਆ ਵੀਰ ਆਇਆ ਤੂੰ।
ਕੀ ਲਾਇਆ ਯਾਰ ਲੱਖੇ?
ਤੂੰ ਕੀ ਲੈ ਕੇ ਆਇਆ?
ਉਹ ਗੱਲ ਨਾ ਕਿਆ ਕਰੋ, ਜਿਹਦੀ ਗੱਲ ਕਰੇ ਉਸ ਤੇ ਖੜਾ ਕਰੋ।
ਜਾ ਤੂੰ ਕੰਨ ਨੇੜੇ ਹੋ ਜਾ ਫਿਰ ਆਖ ਤਾਂ।
ਖਾ ਲੈ ਫਿਰ। ਨਾ ਨਾ, ਆਪਾਂ ਤਾਂ ਗੱਡੀ ਹੈ, ਇਹਦਾ ਮੈਂ ਕਿਹਾ ਜਾਊਂ ਥੋੜਾ।
ਮੈਨੂੰ
ਕਹਾਂ ਸੇ ਆਏ ਹੈ?
ਚਲੋ ਅਗਲੀ ਬੱਕਰੀ ਦਾ ਫੌਜੀ ਬੰਦਾ
ਨੇੜੇ ਹੋਵੇ ਨਾ ਫਿਰ ਤਾਂ ਹੈ। ਇਹਨੂੰ ਮੈਂ ਵੀ ਕਹਦਾ ਲੱਖੇ।
ਆ ਫੜ, ਮੈਂ ਕਿਹਾ ਆ ਫੜੀ, ਮੈਂ ਸੌਦਾ।
ਸਹੀ ਬੋਲੀ ਜਾਂਦਾ, ਮੈਂ ਉਹਨੂੰ ਹੁਣ ਕੀ ਕਰਾਂ?
ਤੂੰ ਜੇ ਇਹਨਾਂ ਦੇ ਲੈਣੇ
ਮੈਂ ਕਿਹਾ ਵੀ ਜੇ ਨਾ ਬੱਕਰੀ ਫੰਡ
ਪਤਾ ਨਹੀਂ ਪੁੱਛਣੇ ਹੋ ਬੱਕਰੀ ਦਾ ਸੌਦਾ ਬੱਟਾ ਕਰੀ ਜਾਂਦੇ।
ਨਹੀਂ, ਪੰਜ ਤੈਨੂੰ ਦੇਣਾ ਪਊਗਾ।
ਮੇਰੇ ਭਰਾਵਾ, ਖਾਲੀ ਕਰਕੇ ਲੈਣਾ।
ਤੂੰ ਖਾਲੀ ਕਰਕੇ ਦੇ।
ਓਏ ਮੈਂ ਖਾਲੀ ਜੇ ਤੂੰ ਗੱਭਣ ਕਰਕੇ ਦੇਣਾ ਦੱਸ ਦੇ।
ਵੀ ਹੋਵੇ ਭਾਵੇਂ।
ਉਹ ਰੌਲਾ ਪਾਉਣਾ ਛੱਡ ਯਾਰ, ਗੱਲ ਸਹੀ ਹੈ।
ਓ ਯਾਰ ਉਹ ਤੂੰ ਫਿਰ
ਮੇਰੀ ਗੱਲ ਸੁਣ ਲਾ ਸੂਬਿਆ, ਗੱਬਣ ਚ ਬਹੁਤ ਗੱਲਾਂ ਨਾ, ਗੱਬਣ ਕਰਕੇ ਦਿੱਤੀ, ਬੱਚਾ ਸੁੱਟ ਕੇ।
22,000 ਦੀ ਦੇ ਯਾਰ।
ਮੈਂ 5000 ਰੁਪਇਆ ਕਹੀ ਇਹਨਾਂ ਨੂੰ ਦੇਵਾਂਗੇ, ਉਦੋਂ ਹੀ ਆਪ ਫੜਾ ਕੇ ਆਵਾਂਗੇ, ਪਰ ਵੀਡੀਓ ਸਾਨੂੰ ਵਿਖਾ ਦੇ।
ਨਹੀਂ, ਤੂੰ ਖਾਲੀ ਕਰਕੇ।
22,000 ਦੀ ਦਿੰਨਾ ਹੁਣ ਯਾਰ, ਫਿਰ ਐ ਕਰੜੀ ਲਖੀਰ ਮਾਰਾਂ ਤਾਂ ਗੱਲ ਬਣਦੀ ਨੀ ਬਾਈ।
ਯਾਰ ਐਂ ਦੱਸ ਵੀ ਮੈਂ ਐਂ ਦੇਣੀ, ਤੂੰ ਘੱਟ ਮੈਨੂੰ ਕੌਣ
ਮੈਂ ਆਖਦਾ ਵੀ 40,000 ਦੀ ਦੇ।
ਕਰਨੀ।
40 ਦੀ ਬਾਈ ਯਾਰ ਸੱਜਰ ਆ ਜਾਂਦੀ ਯਾਰ।
23,000 ਦੀ ਦੇਣੀ ਆ।
ਜਾਂ ਹੋ ਗਈ 23 ਦੀ, ਰੱਖ ਲਾ। ਉਹ ਹੋ ਗਈ 23 ਦੀ।
ਲੱਖੇ, ਤੇਰੇ ਵੀ ਕਿਉਂ ਦਿਮਾਗ ਤੇ ਲੋਡ ਰੱਖ ਯਾਰ, ਐਡਾ ਵੀ ਕਿਹੜਾ ਭੈਣ ਚੋਦੀ ਜਦੋਂ ਨਹੀਂ ਉਹਨੂੰ 40,000 ਰੁਪਇਆ ਕਿਹੜਾ ਕੁੜੀ ਦੀ ਲੈਣਾ ਥੋੜਾ।
ਚੱਲ ਖਾਈਏ।
ਖੜੀਆਂ ਤਾਂ ਰਹਿਣਗੀਆਂ।
ਐਡੀ ਉੱਚੀ ਝੋਟੀ ਆ।
ਖੜੀਆਂ ਤਾਂ ਰਹਿਣਗੀਆਂ, ਕੋਈ ਗੱਲ ਨਹੀਂ, ਫੋਨ ਮਾਰੇ ਇਹਨੂੰ ਵੀ।
ਹੁਣ ਫਿਰ
ਲਾ ਦੇ।
ਆ ਲੈ ਫੜ ਯਾਰ ਬਾਈ।
ਕਹਿ ਦੇ।
ਫੜ, ਹੱਥ ਕਰ।
ਕਾਇ ਤਾਂ ਮੇਰੇ ਪਤਾ
ਕਰ ਕੀ ਲੱਗਿਆ ਪਤਾ?
ਉਹ ਗੱਲ ਸੁਣ ਓਏ, 25,000 ਦੀ ਦਿੰਦਾ।
ਚੱਲ ਆ, ਹੋ ਗਈ, ਹੋ ਗਈ ਯਾਰ।
ਦੇ ਦੇ।
ਨਹੀਂ ਨਹੀਂ, 25 ਦੀ ਲੈਣੀ।
ਉਹ ਹੋ ਗਈ ਯਾਰ।
ਉਹ ਨਹੀਂ, 25 ਦੀ ਲੈਣੀ ਯਾਰ।
ਚੁੱਪ ਕਰ ਜਾ।
ਉਹ ਨਹੀਂ, ਜਿਹੜੀ ਬਾਈ।
ਗੱਲ ਸੁਣ, ਘੰਟਾ ਹੋ ਗਿਆ, ਮੈਂ 25 ਦਾ ਬੋਲਦਾ ਨਹੀਂ ਇਹਦਾ।
ਬਾਈ ਬੂਈ ਨਹੀਂ ਇਹਦਾ, ਇਹ ਚੜ ਗਈ ਸੂਈ।
ਆਪਾਂ ਵੱਧ ਲੈਣੀ ਨਹੀਂ ਬਾਈ।
ਨਹੀਂ।
25,000, 25,000, ਮੈਂ ਵੀ 25 ਕਹਿਦਾ, ਦੇਖੀ ਜਾਊ। ਮੈਂ 3000 ਕੋਲੋਂ ਦੇਊਂ ਬਾਈ, ਇਹ ਨਾ ਦੇਊ।
25,000 ਰੁਪਇਆ ਮੈਂ ਕਹਿੰਦਾ, ਮੈਂ ਲੱਖਾਂ ਦੇ।
ਆ ਤੇਰੇ ਨਾਲ ਦਾ ਬੰਦਾ ਯਾਰ ਆਖੀ ਜਾਂਦਾ।
ਉਹ ਦੂਜੀਆਂ ਵਿਕ ਜਾਣੀਆਂ ਚਾਰ ਦਿਨ ਸਾਂਭ ਕੇ ਯਾਰ। ਕੌਣ ਦਾ ਪਾ ਦੇ ਮੇਰਾ ਲੈ।
ਕੀ ਫਰਕ ਰਹਿ ਗਿਆ? ਕੀ ਫਰਕ ਭੋਮੇ ਦੱਸੀ?
25 ਬਾਈ ਦੀ ਲੈਣਾ, ਇਹ 25 ਕਰਤਾ।
ਯਾਰ ਗੱਲ ਸੁਣ, 21 22 ਲਾਉਂਦਾ ਯਾਰ ਬੱਕਰੀ ਵੱਡੀ ਦਾ।
ਉਹ ਵੱਡੀ ਬੱਕਰੀ।
ਇਹਦਾ?
ਆਹਾ।
ਅੱਛਾ, ਤੁਸੀਂ ਕਿੰਨੇ ਕਹਦੇ?
40 ਦੀ ਇਹਦਾ ਦੇਣੀ ਹੈ ਜੀ ਬੱਕਰੀ, 50 ਮੰਗਦਾ ਸੀ, 45।
ਉਹ ਮੈਂ ਤਾਂ ਕੱਲਾ ਮਾਲ ਛੱਡਣੀ ਆ।
ਗੱਲ ਤਾਂ ਸੁਣ ਲਾ, 21 22 23 ਲਾਉਂਦੇ, ਮੈਂ ਕਿਹਾ 25 ਦੀ ਫੜਾ, ਮੈਂ ਪਾਉਂ ਸੁੱਬਿਆ ਪੈਸੇ।
ਇਹਨਾਂ ਕਿੰਨੇ ਕਹੇ ਆ?
ਇਹ 25 ਦੀ ਉਹਦਾ
ਮੈਂ ਤਾਂ ਬਾਈ ਆਖਿਆ।
ਨਹੀਂ ਨਹੀਂ, ਕਿੰਨੇ ਕਹਿੰਦੇ ਆ ਇਹ?
ਜਾਂ ਕੱਪੜਾ ਕੱਪੜਾ ਕੱਪੜਾ।
ਆ ਬਾਨੇ ਨੇ।
23 ਦੀ ਕਹੀ ਬਾਈ ਇੱਕ ਸੁਣ ਲਓ।
25 ਦੀ।
ਮੈਂ ਤਾਂ 25 ਕਹਿਦਾ ਯਾਰ, ਇਹ ਤਾਂ ਬਾਈ ਦੀ ਆਂਦਾ।
ਤੂੰ ਕਿੰਨੇ ਕਹੇ ਆ?
25 ਦੀ ਕਹਿੰਦਾ ਮੈਂ, ਉਹ 40 ਦਾ ਲੈਣਾ।
ਤੇ ਤੂੰ ਜੇ 25 ਕਹਿਦੀ, ਫਿਰ 25 ਦੀ ਫੜਾ।
ਮੈਂ ਕਿਹਨੂੰ ਕਹਿੰਦਾ, ਮੈਂ ਦੇ ਦੇ 25 ਦੇ ਦਿੰਦਾ ਨਹੀਂ ਉਹ।
ਉਹ ਦੇ ਆ ਚੀਜ਼ ਚੀੜਿਆ।
ਆਵੇ ਲੈ, ਸਾਡਾ 25,000 ਰੁਪਏ ਲੈ। ਜੇ ਪੈਸੇ ਵੀ ਇਹਦੇ ਕੋਲ।
ਉਹ ਭਰਾਵਾ, ਰਿਸਕ ਵੀ ਕਿੱਡਾ।
ਬੱਕਰੀ ਦਾ ਰਿਸਕ ਕਿੰਨਾ ਹੈਗਾ? 25,000 ਰੁਪਏ, ਅੱਧਾ ਲੱਖ ਬਣ ਗਿਆ ਭੈਣ ਚੋਦ।
ਚੱਲ ਖੋਲ ਯਾਰ, ਨਵੇੜੋ ਬਾਈ ਯਾਰ।
ਚੱਲ ਆ ਜਾਓ ਫਿਰ, ਨਹੀਂ ਤਾਂ ਛੱਡੋ ਖੜਾ ਫਿਰ।
ਓ ਯਾਰ ਕਮਾਲ ਹੋ ਗਈ ਯਾਰ। ਲੈ ਬਾਈ, 26 25,000 ਰੁਪਿਆ ਬੱਕਰੀ ਦਾ ਲੱਗ ਗਿਆ।
ਸਾਰੀ ਮੰਡੀ ਲਾ ਕੇ ਤੁੰਗਲ ਹੀ ਘੁਮਾਉਂਦਾ ਬਾਈ।